ਪੰਜਾਬ ਸਰਕਾਰ द्वारा नशे के खिलाफ शुरू की गई मुहिम के चलते बस्सी पठाना सर्कल के डीएसपी राजकुमार शर्मा के नेतृत्व में जिला श्री फतेहगढ़ साहिब के गांव Dafera में तलाशी अभियान को चलाया गया और जिसमें उनके साथ एसएचओ सुरेश कुमार शर्मा बस्सी पठाना, एसएचओ मनप्रीत सिंह दियोल बडालियाला सिंह और कई पुलिस कर्मचारी मौजूद रहे। मीडिया से बातचीत करते हुए डीएसपी राजकुमार शर्मा ने कहा कि पुलिस प्रमुख एसएसपी शुभम अग्रवाल के निर्देशानुसार आज पूरे जिले में search operation शुरू कर दिया गया है। वहीं ब्लॉक बस्सी पठाना गांव के Dafera में भी ऑपरेशन को चलाया गया और नशे की तस्करी करने वाले के घर में जांच की गई और उनके खिलाफ मामले भी दर्ज किए गए। आगे उन्होंने मीडिया से क्या कहा, सुने साहिब मार्कन की इस रिपोर्ट में।
ਜੀ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਨਸ਼ਿਆਂ ਵਿਰੋਧੀ ਮੁਹਿੰਮ ਯੁੱਧ ਵਿਰੁੱਧ ਨਸ਼ਿਆਂ ਦੇ ਜਿਹੜੀ ਚੱਲ ਰਹੀ ਹੈ, ਉਹਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੀ ਹਦਾਇਤਾਂ ਮੁਤਾਬਕ ਅੱਜ ਮੈਂ ਆਪਣੇ ਸਰਕਲ ਦੇ ਐਸਐਚਓ ਬੱਸੀ ਤੇ ਐਸਐਚਓ ਬਡਾਲੀ ਆਲਾ ਸਿੰਘ ਦੇ ਨਾਲ ਆਪਣੀ ਫੋਰਸ ਦੇ ਨਾਲ ਬੱਸੀ ਥਾਣੇ ਦੇ ਪਿੰਡ ਦਫੇੜੇ 'ਚ ਕੋਰਡਨ ਐਂਡ search operation ਕੀਤਾ, ਜੋ ਇੱਥੇ ਜਿਨ੍ਹਾਂ ਦੇ ਨਸ਼ੇ ਦਾ ਪ੍ਰਭਾਵ ਹੈ ਕੁਝ ਬੰਦਿਆਂ ਤੇ, ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਮੁਕੱਦਮੇ ਨੇ ਤੇ ਸਰਚ ਅਭਿਆਨ ਜਾਰੀ ਹੈ। ਤੇ ਬਾਕੀ ਜਿਵੇਂ ਵੀ ਕੋਈ ਕਾਰਗੁਜ਼ਾਰੀ ਸਾਡੀ ਸਾਹਮਣੇ ਆਊਗੀ, ਤੁਹਾਨੂੰ ਦੱਸਾਂਗੇ। ਤੁਹਾਨੂੰ ਇੱਕ ਵਿਸ਼ੇਸ਼ ਤੌਰ ਤੇ ਮੈਂ ਦੱਸ ਦੇਣਾ ਚਾਹੁੰਦਾ, ਇੱਥੇ ਕਾਫੀ ਜ਼ਿਆਦਾ ਸਾਡੀ ਸਖਤੀ ਪਿਛਲੇ ਦਿਨਾਂ 'ਚ ਕੀਤੀ ਗਈ ਆ ਜਦ ਦੀ ਇਹ ਮੁਹਿੰਮ ਚੱਲੀ ਆ ਤੇ ਕਰੀਬ ਇੱਕ ਮਹੀਨੇ ਤੋਂ ਜਦ ਦੀ ਇਹ ਮੁਹਿੰਮ ਚੱਲੀ ਆ, ਇਸ ਏਰੀਏ ਦੇ, ਇਸ ਪਿੰਡ ਦੇ ਅਸੀਂ ਤਿੰਨ ਨਸ਼ਾ ਵੇਚਣ ਵਾਲੇ ਉਹ ਐਫਆਈਆਰ ਦਰਜ ਕਰਕੇ ਸਲਾਖਾਂ ਵਿੱਚ ਭੇਜ ਚੁੱਕੇ ਹਾਂ। ਬਾਕੀ ਅੱਜ ਇਸ ਸਰਚ ਤੋਂ ਬਾਅਦ ਤੁਹਾਨੂੰ ਬਾਕੀ ਸ਼ੇਅਰ ਕਰਾਂਗੇ।
ਬੋਲੋ। ਸਾਡਾ ਪਿੰਡ ਬਹੁਤ ਸੁਧਰ ਚੁੱਕਿਆ ਹੈ, ਖਾਸ ਕਰਕੇ ਜਿਸ ਦਿਨ ਦੇ ਇਹ ਆਏ ਆ ਆਪਣੇ ਸੁਰੇਸ਼ ਸਿੰਘ ਜੀ, ਉਹ ਟਾਈਮ ਦੀ ਬਹੁਤ ਜਾਨੀ ਠੱਲ ਪੈ ਗਈ। ਜਿਹੜੇ ਬੰਦੇ ਕਰਦੇ ਸੀ ਉਹ ਤਾਂ ਲੋਕੇ ਜਾਂ ਰੋਕੇ ਕੁਛ ਵੀ ਲਾ ਲਓ, ਬਾਕੀ ਉਸਨੇ ਚੱਕ ਲਏ।
ਤੇ ਕਿੰਨੇ ਸਮੇਂ ਤੋਂ ਮਾਹੌਲ ਖਰਾਬ ਸੀ ਪਿੰਡ ਦਾ ਇਹ?
ਇਹ ਸਾਡੇ ਦਾ ਬਹੁਤ ਪੁਰਾਣਾ ਮਾਹੌਲ ਸੀ ਜੀ। ਪਹਿਲਾਂ ਇੱਕ ਗੁਰਮੀਤ ਸਿੰਘ ਹੁੰਦੇ ਸੀ, ਉਹ ਸੈਣੀ ਸਾਹਿਬ, ਉਹ ਇੱਥੇ ਹੈ ਨਹੀਂ ਹੁਣ ਇਸ ਟਾਈਮ। ਉਹ ਉਹਨਾਂ ਦੇ ਹੁੰਦੇ ਬਹੁਤ ਠੱਲ ਸੀ, ਪਰ ਜਦੇ ਹੁਣ ਇਹ ਆਏ ਆ ਇਸ ਟਾਈਮ ਦੇ ਵੀ ਇਹਨਾਂ ਦੀ ਲੋਕ ਹੁਣ ਇਹਨਾਂ ਦੇ ਨਾਂ ਤੋਂ ਚੱਲਣ ਲੱਗ ਗਏ ਜਦੋਂ ਕਹਿੰਦੇ ਵੀ ਸੁਰੇਸ਼ ਕੁਮਾਰ ਆ ਗਿਆ, ਵੀ ਇਹਨਾਂ ਤੋਂ ਐ ਦੇਖ ਲਓ ਵੀ ਕੰਮ ਚੜਦਾ ਉਹਨਾਂ ਨੂੰ।
ਜੀ। ਸਰ, ਇਸ ਚੀਜ਼ ਨੂੰ ਤਾਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਹੁਣ ਕੰਮ ਕਰ ਰਿਹਾ ਵਧੀਆ ਤਰੀਕੇ ਨਾਲ?
ਬਿਲਕੁਲ, ਬਹੁਤ ਵਧੀਆ ਜੀ। ਜੋ ਭਗਵੰਤ ਮਾਨ ਸਾਹਿਬ ਕਰ ਰਹੇ ਆ, ਇਹੋ ਜਿਹਾ ਕਿਸੇ ਨੇ ਨਾ ਕੀਤਾ ਨਾ ਕਰਨਾ ਹੈ।
ਜੀ।
ਹਾਂਜੀ।
ਠੀਕ।
Thank.